ਗੁੰਡਾਗਰਦੀ ਨੂੰ, ਗੈਂਗਸਟਰਵਾਦ ਨੂੰ ਅਕਾਲੀ ਦਲ ਜਿਹੜਾ ਆ ਉਹ ਸ਼ਹਿ ਦੇ ਰਿਹਾ। ਮਾਝੇ ਦੇ ਲੋਕ ਕਿਸੇ ਗੱਲੋਂ ਡਰੇ ਨਹੀਂ, ਠੋਕ ਵਜਾ ਕੇ ਵੋਟਾਂ ਪਾਈਆਂ। ਜਿਹੜੇ ਇਸ ਇਲੈਕਸ਼ਨ ਦੇ ਮੁੱਦੇ ਨੇ ਜਾਂ ਇਸ ਇਲੈਕਸ਼ਨ ਦੇ ਵਾਅਦੇ ਨੇ, ਉਹ ਅਸੀਂ ਸਵਾ ਸਾਲ ਦੇ ਵਿੱਚ ਪੂਰੇ ਕਰੀਏ। ਸੀਐਮ ਸਾਹਿਬ ਨਾਲ ਜਦੋਂ ਹਲਕੇ ਦੇ ਵਿੱਚ ਵੀ ਗੱਲ ਆਉਂਦੀ, ਤੁਸੀਂ ਸਹੁੰ ਚੁੱਕੋ, ਇੱਕ ਹਫ਼ਤੇ ਦੇ ਅੰਦਰ ਅੰਦਰ ਕੰਮ ਸ਼ੁਰੂ ਹੋ ਜਾਣਗੇ। ਇਹਨਾਂ ਅਕਾਲੀ ਦਲ ਦੀ ਪਰਫਾਰਮੈਂਸ ਤੇ ਐਡੀ ਵਧੀਆ ਹੋਈ ਆ ਕਿ ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਆ ਗਏ ਆ।
Babushahi ਦੇਖ ਰਹੇ ਹੋ ਤੁਸੀਂ, ਅੱਜ ਅ, ਤਰਨਤਾਰਨ ਜਿਮਨੀ ਚੋਣਾਂ ਜਿੱਤ ਹਾਸਲ ਕਰਨ ਤੋਂ ਬਾਅਦ Harmeet Sandhu ਨੇ MLA ਵਜੋਂ ਸਹੁੰ ਚੁੱਕੀ ਹੈ, ਸਾਡੇ ਨਾਲ ਮੌਜੂਦ ਨੇ। ਸੰਧੂ ਸਾਹਿਬ, ਅ, ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਜ਼ਿੰਮੇਵਾਰੀ ਲੋਕਾਂ ਨੇ ਪਾਈ ਹੈ?
ਸਾਰਿਆਂ ਤੋਂ ਪਹਿਲਾਂ ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਆਪਾਂ ਇਕੱਠੇ ਹੋਏ ਆ। ਦੂਸਰਾ ਦੇਖੋ, ਪ੍ਰਮਾਤਮਾ ਦੀ ਬੜੀ ਮਿਹਰ ਹੋਈ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਤੋਂ ਜਿੱਥੋਂ ਮੈਂ ਆਇਆ, ਉਸ ਗੁਰੂ ਦੀ ਬੜੀ ਕਿਰਪਾ ਹੋਈ ਆ। ਔਰ ਮੈਂ ਧੰਨਵਾਦ ਕਰਦਾ ਸਾਰੀਆਂ ਤਰਨਤਾਰਨ ਹਲਕੇ ਦੀਆਂ ਸੰਗਤਾਂ ਦਾ, ਭੈਣ ਭਰਾਵਾਂ ਦਾ, ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਬਹੁਤ ਵੱਡੇ ਫਰਕ ਨਾਲ ਅੱਜ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ। ਮੈਂ ਸਮਝਦਾ ਵੀ ਆਉਂਦੇ ਸਮੇਂ ਦੇ ਵਿੱਚ ਮੈਂ ਜੋ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਨੇ ਇਲਾਕੇ ਦੀਆਂ, ਉਹਨਾਂ 'ਤੇ ਪੂਰਾ ਉਤਰਾਂਗਾ।
ਅੱਛਾ, ਕੀ ਕੀ ਅ, ਕਿਉਂਕਿ ਸਮਾਂ ਘੱਟ ਹੈ, ਕੀ ਕੀ ਕਰਨ ਦਾ ਤੁਹਾਡਾ ਰਹੂਗਾ ਵੀ ਇੰਨੇ ਕੁ ਟਾਈਮ ਦੇ ਵਿੱਚ ਆਹ ਆਹ ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਨੇ ਉਹ ਕਰਨੇ ਜ਼ਰੂਰੀ ਹੈ?
ਦੇਖੋ, ਜੇ ਆਪਾਂ ਕਹੀਏ ਸਮਾਂ ਘੱਟ ਆ, ਦੇਖੋ ਠੀਕ ਹੈ, ਮੈਂ ਸਮਝਦਾ ਸਾ ਸਾਲ ਸਵਾ ਸਾਲ ਹੈਗਾ, ਪਰ ਮੇਰੀ ਇਹੋ ਕੋਸ਼ਿਸ਼ ਹੋਊਗੀ ਵੀ ਜਿਹੜੇ ਇਸ ਇਲੈਕਸ਼ਨ ਦੇ ਮੁੱਦੇ ਨੇ ਜਾਂ ਇਸ ਇਲੈਕਸ਼ਨ ਦੇ ਵਾਅਦੇ ਨੇ, ਉਹ ਅਸੀਂ ਸਵਾ ਸਾਲ ਦੇ ਵਿੱਚ ਪੂਰੇ ਕਰੀਏ। ਅੱਜ ਹੀ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਔਰ ਅੱਜ ਹੀ ਉਹਨਾਂ ਨੇ ਆਫਿਸਰ ਸਾਹਿਬਾਨਾਂ ਨੂੰ ਉਹਨਾਂ ਨੇ ਡਿਊਟੀ ਲਾਈ ਆ ਵੀ ਇਹ ਜਿਹੜੇ ਆ, ਕਿਉਂਕਿ ਸੀਐਮ ਸਾਹਿਬ ਨਾਲ ਜਦੋਂ ਹਲਕੇ ਦੇ ਵਿੱਚ ਵੀ ਗੱਲ ਆਉਂਦੀ, ਤੁਸੀਂ ਸਹੁੰ ਚੁੱਕੋ, ਇੱਕ ਹਫ਼ਤੇ ਦੇ ਅੰਦਰ ਅੰਦਰ ਕੰਮ ਸ਼ੁਰੂ ਹੋ ਜਾਣਗੇ। ਔਰ ਅੱਜ ਹੀ ਉਹਨਾਂ ਨੇ ਆਫਿਸਰ ਸਾਹਿਬਾਨਾਂ ਦੀ ਡਿਊਟੀ ਲਗਾ ਕੇ ਤੇ ਅੱਜ ਹੀ ਉਹ ਜਿਹੜੀਆਂ ਉਹ 'ਤੇ ਕੰਮ ਕਰਨਾ ਸ਼ੁਰੂ ਕਰਤਾ।
ਅੱਛਾ, ਅਕਾਲੀ ਦਲ ਨੇ ਕਲੇਮ ਕੀਤਾ ਜੀ ਵੀ ਅ, ਜੇ ਗੁੰਡਾਗਰਦੀ ਨਾ ਹੁੰਦੀ ਤਾਂ ਸਾਨੂੰ ਰੋਕ ਹੀ ਨਹੀਂ ਸਕਦਾ ਸੀ, ਅਸੀਂ ਤਾਂ ਵੈਸੇ ਹੀ ਇੰਨਾ ਵਧੀਆ ਪਰਫਾਰਮੈਂਸ ਕੀਤੀ ਤੇ ਸਾਡੀ ਜਿੱਤ ਪੱਕੀ ਸੀਗੀ ਜੇ ਗੁੰਡਾਗਰਦੀ ਨਾ ਹੁੰਦੀ।
ਹਾਂ, ਮੈਂ ਸਮਝਦਾ ਅਕਾਲੀ ਦਲ ਦੀ ਪਰਫਾਰਮੈਂਸ ਤੇ ਐਡੀ ਵਧੀਆ ਹੋਈ ਆ ਕਿ ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਆ ਗਏ ਆ। ਇਹ ਤੇ ਹੁਣ ਦੇਖੋ ਆਪੋ ਆਪਣੀ ਸੋਚ ਆ, ਇਹ ਤੇ ਮਤਲਬ ਇਹਨਾਂ ਦੀ ਪਰਫਾਰਮੈਂਸ ਨਹੀਂ ਗੀ ਮੈਂ ਸਮਝਦਾ। ਇਹ ਤੇ ਇੱਕ ਜਿਹੜੀ ਭਾਵਨਾ ਨਾਲ ਅਕਾਲੀ ਦਲ ਨੇ ਇਹ ਇਲੈਕਸ਼ਨਾਂ ਲੜੀਆਂ ਨੇ, ਇਹ ਗੁੰਡਾਗਰਦੀ ਨੂੰ, ਗੈਂਗਸਟਰਵਾਦ ਨੂੰ ਅਕਾਲੀ ਦਲ ਜਿਹੜਾ ਆ ਉਹ ਸ਼ਹਿ ਦੇ ਰਿਹਾ। ਮੈਂ ਸਮਝਦਾ ਅਕਾਲੀ ਦਲ ਹਾਲੇ ਵੀ ਸੁਧਰ ਜੇ। ਲੋਕਾਂ ਦੇ ਵਿੱਚ ਇਸ ਗੱਲ ਦਾ ਬੜਾ ਵੱਡਾ ਰੋਸ ਆ ਕਿ ਅਕਾਲੀ ਦਲ ਨੇ ਟਿਕਟਾਂ ਇਹੋ ਜਿਹੇ ਅਨਸਰਾਂ ਨੂੰ ਦੇ ਦਿੱਤੀਆਂ ਨੇ ਜਿਹੜਾ ਜਿਨ੍ਹਾਂ ਤੋਂ ਲੋਕ ਡਰਦੇ ਆ। ਔਰ ਮੈਂ ਸਮਝਦਾ ਮੈਂ ਪ੍ਰਮਾਤਮਾ ਦੀ ਮਿਹਰ ਐਸੀ ਹੋਈ ਆ, ਮਾਝੇ ਦੇ ਲੋਕ ਕਿਸੇ ਗੱਲੋਂ ਡਰੇ ਨਹੀਂ, ਠੋਕ ਵਜਾ ਕੇ ਵੋਟਾਂ ਪਾਈਆਂ ਔਰ ਬਾਰਾਂ ਹਜ਼ਾਰ ਦੀ ਵੋਟ ਨਾਲ ਲੀਡ ਕਰਾਈ।
ਆਖਰੀ ਸਵਾਲ ਜੀ, ਗੈਂਗਸਟਰਵਾਦ ਇੱਕ ਚੁਣੌਤੀ ਹੈ, ਉਹਨੂੰ ਕਿਵੇਂ ਟੈਕਲ ਕਰੋਗੇ ਜੀ?
ਉਹ ਲੱਗੇ ਆ ਜੀ, ਉਹਦੇ ਲਈ ਸਰਕਾਰ ਬੜੀ ਸੰਜੀਦਗੀ ਦੇ ਨਾਲ ਲੱਗੀ ਔਰ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਇਹ ਮਸਲਾ ਜਿਹੜਾ ਆ, ਜੇ ਆਪਾਂ ਦਿਲੋਂ ਕੋਈ ਕੰਮ ਕਰਨਾ ਸ਼ੁਰੂ ਕਰੀਏ ਤਾਂ ਮਸਲਾ ਹੱਲ ਹੋਊਗਾ।
ਠੀਕ ਹੈ ਜੀ। ਸੋ ਗੱਲਬਾਤ ਕਰ ਰਹੇ ਸੀ ਹਰਮੀਤ ਸਿੰਘ ਸੰਧੂ ਨਾਲ ਤੇ ਉਹਨਾਂ ਨੇ ਅੱਜ ਸਹੁੰ ਚੁੱਕੀ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਹਾਜ਼ਰੀ 'ਚ ਬਤੌਰ MLA ਉਹਨਾਂ ਨੇ ਓਥ ਲਈ ਹੈ ਤੇ ਹੁਣ ਜਿੰਨਾ ਕੁ ਸਮਾਂ ਉਹਨਾਂ ਕੋਲੇ ਬਚਿਆ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਹ ਤਰਨਤਾਰਨ ਹਲਕੇ ਦੇ ਲੋਕਾਂ ਦੇ ਲਈ ਕੰਮ ਕਰਨਗੇ, ਉਹਦੇ ਬਾਰੇ ਦੱਸਿਆ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.